ਬਈ ਕਿਸਾਨ ਦੋਸਤੋ, ਜਿਹੜੀਆਂ ਮੱਝਾਂ ਜਾਂ ਗਾਵਾਂ ਆਪਣੀਆਂ ਜ਼ਿਆਦਾ ਮਾਤਰਾ 'ਚ ਦੁੱਧ ਦਿੰਦੀਆਂ ਨੇ, ਵੱਡੀ ਮਾਤਰਾ 'ਚ ਦੁੱਧ ਦਿੰਦੀਆਂ ਨੇ, ਮੱਝਾਂ ਆਪਣੀਆਂ 14-15 ਲੀਟਰ ਵਾਲੀਆਂ ਮੱਝਾਂ ਨੇ ਜਾਂ ਗਾਵਾਂ 25-30 ਲੀਟਰ ਵਾਲੀਆਂ ਜਿਹੜੀਆਂ ਗਾਵਾਂ ਹੁੰਦੀਆਂ ਨੇ, ਉਹਨਾਂ ਮੱਝਾਂ ਗਾਵਾਂ ਨੂੰ ਆਪਾਂ ਨੂੰ ਜਿਹੜੀ ਖੁਰਾਕ ਹੈ ਉਹ ਵੀ ਉਸੇ ਹਿਸਾਬ ਨਾਲ ਦੇਣੀ ਪੈਂਦੀ ਹੈ। ਜ਼ਿਆਦਾ ਮਾਤਰਾ 'ਚ ਖੁਰਾਕ ਦੇਣੀ ਪੈਂਦੀ ਹੈ, ਹਾਈ ਐਨਰਜੀ ਵਾਲੀ ਖੁਰਾਕ ਦੇਣੀ ਪੈਂਦੀ ਹੈ, ਜ਼ਿਆਦਾ ਪ੍ਰੋਟੀਨ ਵਾਲੀ ਖੁਰਾਕ ਦੇਣੀ ਪੈਂਦੀ ਹੈ। ਇਸੇ ਕਰਕੇ ਉਹਨਾਂ ਤੋਂ ਆਪਾਂ ਜ਼ਿਆਦਾ ਦੁੱਧ ਲੈ ਸਕਦੇ ਹਾਂ। ਅਤੇ ਜਦੋਂ ਹੁਣ ਜ਼ਿਆਦਾ ਦੁੱਧ ਲੈਣਾ, ਜ਼ਿਆਦਾ ਮਾਤਰਾ 'ਚ ਖੁਰਾਕ ਦੇਣੀ ਹੈ, ਕਈ ਵਾਰੀ ਉਹਨਾਂ ਦਾ ਜਿਹੜਾ ਰਿਊਮਨ ਹੈ ਉਨਾ ਉਹ ਜ਼ਿਆਦਾ ਉਸ ਖੁਰਾਕ ਨੂੰ ਪਚਾ ਨਹੀਂ ਸਕਦਾ, ਮਿਹਦਾ ਉਸ ਖੁਰਾਕ ਨੂੰ ਹਜ਼ਮ ਨਹੀਂ ਕਰ ਸਕਦਾ ਅਤੇ ਬਹੁਤ ਸਾਰਾ ਹੀ ਖੁਰਾਕ ਜਿਹੜੀ ਕਈ ਵਾਰੀ ਆਪਣੀ ਅਣਪਚੀ ਲੰਘ ਜਾਂਦੀ ਆ ਅਤੇ ਗੋਹੇ ਦੇ ਰਾਹੀਂ ਜਿਹੜੀ ਖੁਰਾਕ ਦਾ ਵੱਡਾ ਹਿੱਸਾ ਨਿਕਲ ਜਾਂਦਾ ਅਤੇ ਪਸ਼ੂ ਜਦੋਂ ਖੁਰਾਕ ਆਪਾਂ ਨੂੰ 8 ਕਿੱਲੋ ਦਿੱਤੀ ਹੈ, ਉਹ ਜੇ 3 ਕਿੱਲੋ ਹੀ ਉਹਦੇ ਪਚਦੀ ਹੈ, 4 ਕਿੱਲੋ ਪਚਦੀ ਹੈ, ਬਾਕੀ ਵੇਸਟ ਚਲੀ ਜਾਂਦੀ ਹੈ, ਤਾਂ ਫਿਰ ਦੁੱਧ ਵੀ ਘਟਣਾ, ਉਹਦੀ ਫੈਟ ਵੀ ਘਟਦੀ ਹੈ। ਸੋ ਕਈ ਵਾਰੀ ਜਿਹੜੀਆਂ ਮੱਝਾਂ ਜਾਂ ਗਾਵਾਂ ਆਪਣੀਆਂ ਪਿਛਲੇ ਸੂਏ ਦੇ ਵਿੱਚ 14-15 ਲੀਟਰ ਵਾਲੀ ਜਿਹੜੀ ਮੱਝ ਹੈ, ਜਦੋਂ ਉਹ 8-10 'ਤੇ ਆ ਜਾਂਦੀ ਹੈ, ਜਾਂ ਆਪਣਾ ਕੋਈ 25-30 ਲੀਟਰ ਵਾਲੀ ਜਿਹੜੀ ਬਹਿੜੀ ਹੈ, ਜਦੋਂ 14-15 ਲੀਟਰ ਤੋਂ ਨਹੀਂ ਵੱਧਦੀ, ਉਹਦਾ ਵੱਡਾ ਕਾਰਨ ਇਹੀ ਹੁੰਦਾ ਵੀ ਉਹ ਜਿਹੜੀ ਖੁਰਾਕ ਆਪਾਂ ਪਸ਼ੂ ਨੂੰ ਦੇ ਰਹੇ ਹਾਂ ਉਹ ਪੂਰੀ ਸਹੀ ਮਾਤਰਾ ਦੇ ਵਿੱਚ ਪਚ ਨਹੀਂ ਰਹੀ ਅਤੇ ਪਸ਼ੂ ਅਣਪਚਿਆ ਵੱਡਾ ਹਿੱਸਾ ਉਹਦਾ ਕੱਢ ਰਿਹਾ ਅਤੇ ਇਹ ਮਿਹਦੇ ਦੀ ਗੜਬੜ ਹੈ, ਮਿਹਦੇ ਦੇ ਵਿੱਚ ਇਸ ਤਰ੍ਹਾਂ ਦੀ ਪ੍ਰੋਬਲਮ ਆ। ਉਹ ਪ੍ਰੋਬਲਮ ਨੂੰ ਆਪਾਂ ਕਿਸ ਤਰ੍ਹਾਂ ਹੱਲ ਕਰ ਸਕਦੇ ਹਾਂ ਤਾਂ ਕਿ ਖੁਰਾਕ ਦੇ ਉੱਤੇ ਆਪਾਂ ਪੂਰਾ ਜਿਹੜਾ ਫਾਇਦਾ ਲੈ ਸਕੀਏ। ਜਿੰਨੀ ਚੀਜ਼ ਆਪਾਂ ਪਸ਼ੂ ਨੂੰ ਦਿੰਦੇ ਹਾਂ, ਜਦੋਂ ਉਹ ਤੋਂ ਪੂਰੀ ਮਾਤਰਾ ਦੇ ਵਿੱਚ ਉਹ ਉਹਨੂੰ ਵਰਤੂਗਾ ਤਾਂ ਹੀ ਉਹਦਾ ਦੁੱਧ ਵੀ ਪੂਰਾ ਆਉਂਦਾ ਅਤੇ ਦੁੱਧ ਦੇ ਵਿੱਚ ਫੈਟ ਵੀ ਪੂਰੀ ਮਾਤਰਾ ਦੇ ਵਿੱਚ ਹੁੰਦੀ ਹੈ, ਕਿਉਂਕਿ ਜੋ ਚੀਜ਼ ਉਹਨੇ ਖਾਧੀ ਹੈ ਉਹਨੂੰ ਚੰਗੀ ਤਰ੍ਹਾਂ ਪਚਾਇਆ। ਅਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਵੀ ਕਿਹੜੀਆਂ-ਕਿਹੜੀਆਂ ਚੀਜ਼ਾਂ ਵਰਤ ਕੇ ਆਪਾਂ ਪਸ਼ੂ ਦਾ ਜਿਹੜਾ ਮਿਹਦਾ ਤੰਦਰੁਸਤ ਰੱਖ ਸਕਦੇ ਹਾਂ, ਸਹੀ ਰੱਖ ਸਕਦੇ ਹਾਂ। ਸੋ ਪੂਰੀ ਜਾਣਕਾਰੀ ਵੀਡੀਓ ਦੇ ਵਿੱਚ ਦੇਵਾਂਗੇ, ਧਿਆਨ ਨਾਲ ਗੱਲਬਾਤ ਸਾਰੀ ਸੁਣ ਲਿਓ। ਵੀਡੀਓ ਚਾਹੇ ਥੋੜ੍ਹੀ ਜਿਹੀ ਲੰਮੀ ਹੋ ਜੂ, ਪਰ ਥੋੜ੍ਹਾ ਜਿਹਾ ਟਾਈਮ ਕੱਢ ਲਿਓ, ਬਹੁਤ ਵਧੀਆ ਜਾਣਕਾਰੀ ਵਾਲੀ ਵੀਡੀਓ ਹੈ। ਸੋ ਸਭ ਤੋਂ ਪਹਿਲਾਂ ਤਾਂ ਬੇਨਤੀ ਹੈ ਵੀ ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕੋਨ ਪ੍ਰੈਸ ਕਰ ਦਿਓ ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਮਿਲ ਸਕੇ। ਦੋਸਤੋ, ਜਿਹੜੀ ਵੀ ਖੁਰਾਕ ਆਪਾਂ ਪਸ਼ੂ ਨੂੰ ਦਿੰਦੇ ਹਾਂ, ਖਾਣ ਦੇ ਵਿੱਚ ਦਿੰਦੇ ਹਾਂ ਨਾ, ਉਹ ਸਾਰੀ ਮਿਹਦੇ ਦੇ ਵਿੱਚ ਜਾਂਦੀ ਹੈ। ਮਿਹਦੇ ਦੇ ਵਿੱਚ ਉਹ ਖੁਰਾਕ ਲਿਕੁਇਡ ਰੂਪ ਦੇ ਵਿੱਚ ਇਕੱਠੀ ਹੋ ਜਾਂਦੀ ਆ। ਉਹ ਜਿਹੜਾ ਲਿਕੁਇਡ ਦਾ ਜਿਹੜਾ ਸਹੀ ਲੈਵਲ ਆਪਾਂ ਉਹਨੂੰ ਜੇ ਮਾਪਣਾ ਹੋਵੇ ਵੀ ਮਿਹਦਾ ਸਹੀ ਕੰਮ ਕਰਦਾ, ਤਾਂ ਉਹਨੂੰ ਆਪਾਂ ਪੀਐਚ ਦੇ ਵਿੱਚ ਗਿਣਦੇ ਹਾਂ। ਜਿਹੜੀ ਮਿਹਦੇ ਦੀ ਪੀਐਚ ਸਹੀ ਜਿਹੜੀ ਪੀਐਚ ਗਿਣੀ ਜਾਂਦੀ ਆ, ਉਹ 6.2 ਤੋਂ 6.8 7 ਪੀਐਚ ਤੱਕ ਗਿਣਿਆ ਜਾਂਦਾ। ਜਦੋਂ ਉੱਪਰ ਜਾਂ ਥੱਲੇ ਹੋ ਜਾਂਦਾ, ਮੰਨ ਲਓ 5.5 ਪੀਐਚ ਰਹਿ ਜਾਂਦੀ ਆ, ਤਦ ਵੀ ਗੜਬੜ ਆ। ਜੇ 7 ਤੋਂ ਉੱਪਰ ਚਲੀ ਜਾਂਦੀ ਆ ਫਿਰ ਵੀ ਗੜਬੜ ਆ। 5 ਤੋਂ 5.5 ਆ ਗਈ, 5 ਆ ਗਈ, ਤਾਂ ਜਿਹੜਾ ਮਿਹਦਾ ਉਹ ਤੇਜ਼ਾਬੀ ਮਿਹਦਾ ਗਿਣਿਆ ਜਾਂਦਾ। ਉੱਪਰ ਚਲੀ ਜਾਂਦੀ ਹੈ ਤਾਂ ਜਿਹੜਾ ਖਾਰੇ ਦੇ ਵਿੱਚ ਖਾਰਾਪਣ ਮਿਹਦੇ ਦੇ ਵਿੱਚ ਜ਼ਿਆਦਾ ਹੋ ਜਾਂਦਾ। ਸੋ ਉਹਨੂੰ ਸਹੀ ਕਰਨ ਦੇ ਵਾਸਤੇ ਆਪਾਂ ਨੂੰ ਕਈ ਚੀਜ਼ਾਂ ਵਰਤਣੀਆਂ ਪੈਂਦੀਆਂ ਨੇ ਜਿਨ੍ਹਾਂ ਨੂੰ ਬਫਰ ਕਹਿੰਦੇ ਜਾਂਦਾ, ਬਫਰ ਕਿਹਾ ਜਾਂਦਾ ਉਹਨਾਂ ਨੂੰ। ਬਫਰ 4-5 ਕਿਸਮ ਦੇ ਹੁੰਦੇ ਆ। ਆਪਾਂ ਜੇ ਦੇਖੀਏ ਮਿੱਠਾ ਸੋਡਾ, ਸੋਡੀਅਮ ਬਾਈਕਾਰਬੋਨੇਟ, ਇਹ ਵੀ ਇੱਕ ਬਫਰ ਹੈ।
ਇਸੇ ਤਰ੍ਹਾਂ ਪੋਟਾਸ਼ੀਅਮ ਮੈਗਨੀਸ਼ੀਅਮ ਆਕਸਾਈਡ ਨੂੰ ਆਪਾਂ ਬਫਰ ਦੇ ਤੌਰ 'ਤੇ ਵਰਤ ਸਕਦੇ ਹਾਂ, ਜਾਂ ਪੋਟਾਸ਼ੀਅਮ ਕਾਰਬੋਨੇਟ ਆ, ਉਹ ਵੀ ਬਫਰ ਦੇ ਤੌਰ 'ਤੇ ਹੈ, ਕੈਲਸ਼ੀਅਮ ਕਾਰਬੋਨੇਟ ਹੈ। ਇਹ ਤਿੰਨ ਚਾਰ ਕਿਸਮ ਦੇ ਬਫਰ ਹੁੰਦੇ ਆ। ਬਾਜ਼ਾਰ ਦੇ ਵਿੱਚੋਂ ਆਪਾਂ ਨੂੰ ਬਫਰ ਬਣੇ ਬਣਾਏ ਵੀ ਮਿਲ ਜਾਂਦੇ ਆ। ਇਹਦੇ ਨਾਲ ਕੀ ਹੈ, ਜਦੋਂ ਆਪਾਂ ਮਿਹਦੇ ਦੇ ਵਿੱਚ ਖੁਰਾਕ ਜਾਂਦੀ ਹੈ, ਜਿਵੇਂ ਹੁਣ ਆਪਾਂ ਜ਼ਿਆਦਾ ਹਾਈ ਐਨਰਜੀ ਵਾਲੀ ਖੁਰਾਕ ਦਿੰਦੇ ਹਾਂ, ਕਈ ਵਾਰੀ ਆਪਾਂ ਆਪਣੀ ਖੁਰਾਕ ਦੇ ਵਿੱਚ ਮੱਕੀ ਵਗੈਰਾ ਜ਼ਿਆਦਾ ਪਾ ਦਿੰਦੇ ਹਾਂ। ਮੱਕੀ ਕੀ ਹੈ, ਮਿਹਦੇ ਦੇ ਅੰਦਰ ਜਾ ਕੇ ਅਤੇ ਐਸੀਡਿਟੀ ਵਧਾ ਦਿੰਦੀ ਹੈ। ਐਸੀਡਿਟੀ ਵੱਧ ਗਈ, ਪੀਐਚ ਲੈਵਲ ਥੱਲੇ ਚਲਿਆ ਜਾਂਦਾ ਅਤੇ ਉਹਨੂੰ ਠੀਕ ਕਰਨ ਦੇ ਵਾਸਤੇ ਆਪਾਂ ਨੂੰ ਫਿਰ ਬਫਰ ਵਗੈਰਾ ਦੇਣੇ ਪੈਂਦੇ ਆ। ਹੁਣ ਇੱਥੇ ਗੱਲ ਇਹ ਆ ਜਾਂਦੀ ਹੈ ਵੀ ਬਹੁਤ ਸਾਰੇ ਕਿਸਾਨ ਨੇ ਜਿਹੜੇ ਆਪਣੇ ਪਸ਼ੂਆਂ ਨੂੰ ਮਿੱਠਾ ਸੋਡਾ ਦਿੰਦੇ ਹੀ ਰਹਿੰਦੇ ਆ। ਬਹੁਤ ਵਧੀਆ ਗੱਲ ਹੈ ਉਹ, ਇਹਦੇ 'ਚ ਕੋਈ ਸ਼ੱਕ ਨਹੀਂ, ਕਿਉਂਕਿ ਉਹ ਇੱਕ ਬਹੁਤ ਵਧੀਆ ਬਫਰ ਦੇ ਤੌਰ 'ਤੇ ਕੰਮ ਕਰਦਾ। ਹੁਣ ਬਫਰ ਜਾਂ ਮਿੱਠਾ, ਜਿਹੜੇ ਬਾਜ਼ਾਰ ਦੇ ਵਿੱਚੋਂ ਬਫਰ ਮਿਲਦੇ ਨੇ ਉਹਨਾਂ ਦੇ ਵਿੱਚ ਜਾਂ ਮਿੱਠਾ ਸੋਡਾ ਆਪਾਂ ਦਿੰਦੇ ਹਾਂ, ਉਹ ਇਸ ਬਫਰ ਦੇ ਵਿੱਚ ਫਰਕ ਕੀ ਹੈ, ਇਹਦੇ ਬਾਰੇ ਵੀ ਆਪਾਂ ਥੋੜ੍ਹਾ ਜਿਹਾ ਸਮਝ ਲੈਂਦੇ ਹਾਂ ਤਾਂ ਕਿ ਆਪਾਂ ਨੂੰ ਅੱਗੇ ਵਾਸਤੇ ਆਸਾਨੀ ਹੋ ਜਾਵੇ ਵੀ ਮਿੱਠਾ ਸੋਡਾ ਆਪਾਂ ਵਰਤਦੇ ਹਾਂ, ਉਹਦਾ ਆਪਾਂ ਨੂੰ ਕੀ ਫਾਇਦਾ ਹੋਊ, ਜੇ ਬਾਜ਼ਾਰ ਦੇ ਵਿੱਚੋਂ ਲਿਆ ਕੇ ਆਪਾਂ ਬਫਰ ਵਰਤਦੇ ਹਾਂ, ਉਹਦਾ ਆਪਾਂ ਨੂੰ ਕੀ ਫਾਇਦਾ ਹੋਊ। ਇਹ ਥੋੜ੍ਹੀ ਜਿਹੀ ਸਾਰੀ ਜਾਂ ਆਪਾਂ ਨੂੰ ਸਮਝ ਆ ਜਾਵੇ ਤਾਂ ਆਪਾਂ ਫਿਰ ਇਹ ਤੋਂ ਸਹੀ ਫੈਸਲਾ ਲੈ ਸਕਦੇ ਹਾਂ। ਹੁਣ ਜੇ ਮੰਨ ਲਓ ਮਿੱਠਾ ਸੋਡਾ ਹੈ ਨਾ, ਇਹਦੇ ਜਿਹੜੇ ਮਤਲਬ ਤੇਜ਼ਾਬੀਪਣ ਵੱਧ ਗਿਆ, ਉਹਨੂੰ ਜੇ ਆਪਾਂ ਇੱਕਦਮ ਜਲਦੀ ਠੀਕ ਕਰਨਾ ਤਾਂ ਮਿੱਠਾ ਸੋਡਾ ਦੇ ਦਿਓ। ਮਤਲਬ ਇੰਸਟੈਂਟ ਕੰਮ ਕਰਦਾ ਉਹ, ਇੱਕਦਮ ਜਲਦੀ ਕੰਮ ਕਰਦਾ, ਫਾਸਟ ਕੰਮ ਕਰਦਾ। ਮਿੱਠਾ ਸੋਡਾ ਦੇ ਤਾ, ਉਹਦੇ ਨਾਲ ਜਲਦੀ ਠੀਕ ਹੋ ਜਾਣਾ, ਭਾਵੇਂ ਪੀਐਚ ਲੈਵਲ ਉੱਪਰ ਹੈ ਜਾਂ ਥੱਲੇ ਆ, ਉਹਨੂੰ ਮੇਨਟੇਨ ਕਰਦਾ। ਉਹ ਇੱਕਦਮ ਕਰਦਾ, ਇੱਕਦਮ ਜਲਦੀ ਇੰਸਟੈਂਟ ਕਰਦਾ, ਅੱਜ ਹੀ ਪਾਵਾਂਗੇ, ਅੱਜ ਹੀ ਉਹਦਾ ਅਸਰ ਸ਼ੁਰੂ ਹੋ ਜਾਂਦਾ। ਪਰ ਜਿਹੜੇ ਬਫਰ ਬਾਜ਼ਾਰ ਦੇ ਵਿੱਚੋਂ ਮਿਲਦੇ ਨੇ, ਹੁਣ ਬਫਰ ਜਿਵੇਂ ਹੁਣ ਤੁਸੀਂ ਪੋਟਾਸ਼ੀਅਮ ਮੈਗਨੀਸ਼ੀਅਮ ਆਕਸਾਈਡ ਆ ਜਾਂ ਪੋਟਾਸ਼ੀਅਮ ਕਾਰਬੋਨੇਟ ਹੈ ਜਾਂ ਕੈਲਸ਼ੀਅਮ ਕਾਰਬੋਨੇਟ ਹੈ, ਇਹ ਜਿਹੜੇ ਬਫਰ ਬਾਜ਼ਾਰ 'ਚੋਂ ਮਿਲਦੇ ਨੇ, ਇਹਨਾਂ ਦਾ ਇੱਕ ਸੁਮੇਲ ਹੁੰਦਾ। ਇਹਦੇ 'ਚ ਤਿੰਨ ਚਾਰ ਕਿਸਮ ਦੇ ਚੀਜ਼ਾਂ ਇਕੱਠੀਆਂ ਕੀਤੀਆਂ ਜਾਂਦੀਆਂ ਨੇ। ਅਤੇ ਉਹ ਕੀ ਹੈ, ਜਦੋਂ ਆਪਾਂ ਬਾਜ਼ਾਰ ਦੇ ਵਿੱਚੋਂ ਖਰੀਦੇ ਜਿਹੜੇ ਬਫਰ ਨੇ ਜਾਂ ਕੰਪਨੀਆਂ ਦੇ ਦੁਆਰਾ ਤਿਆਰ ਕੀਤੇ ਜਾਂਦੇ ਨੇ, ਉਹ ਨਾ ਹੌਲੀ ਹੌਲੀ ਅਸਰ ਕਰਦੇ ਆ, ਉਹ ਉਹਨੂੰ ਮੇਨਟੇਨ ਰੱਖਦੇ ਆ, ਉਹਦੇ ਪੀਐਚ ਲੈਵਲ ਨੂੰ ਉੱਪਰ ਥੱਲੇ ਜ਼ਿਆਦਾ ਨਹੀਂ ਹੋਣ ਦਿੰਦੇ। ਆਪਾਂ ਹੁਣ ਕਈ ਵਾਰੀ ਕੀ ਹੈ, ਜੇ ਆਪਾਂ ਮਿੱਠਾ ਸੋਡਾ ਵਰਤਦੇ ਹਾਂ, ਆਪਾਂ ਉਦੋਂ ਵਰਤਦੇ ਹਾਂ ਜਦੋਂ ਆਪਾਂ ਨੂੰ ਪਤਾ ਲੱਗ ਜਾਂਦਾ ਪਸ਼ੂ ਦੇ ਐਸਿਡਿਟੀ ਵੱਧ ਗਈ ਜਾਂ ਖਾਣਾ ਪੀਣਾ ਛੱਡ ਗਿਆ ਉਹ। ਕਈ ਵਾਰੀ ਆਪਾਂ ਨੂੰ ਲੱਗਦਾ ਨਾ, ਫਿਰ ਆਪਾਂ ਕਹਿੰਦੇ ਹਾਂ ਵੀ ਚੱਲ ਇਹਨੂੰ ਮਿੱਠਾ ਸੋਡਾ ਦੇ ਦਿਓ। ਮਿੱਠਾ ਸੋਡਾ ਇੰਸਟੈਂਟ ਕੰਮ ਕਰਦਾ ਹੈ, ਇਹ ਵੀ ਬਹੁਤ ਵਧੀਆ, ਇਹਦੇ 'ਚ ਕੋਈ ਸ਼ੱਕ ਨਹੀਂ। ਤੁਸੀਂ ਮਿੱਠਾ ਸੋਡਾ ਪਸ਼ੂ ਨੂੰ 70-80 ਗ੍ਰਾਮ, 100 ਗ੍ਰਾਮ ਤੱਕ ਦਿੰਦੇ ਰਹੋਗੇ ਤਾਂ ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਘੱਟ ਆਉਂਦੀਆਂ ਨੇ। ਪਰ ਇੱਕਦਮ ਜਲਦੀ ਆਪਾਂ ਇਹ ਤੋਂ ਕੰਮ ਲੈ ਸਕਦੇ ਹਾਂ। ਜੇ ਆਪਾਂ ਪਸ਼ੂ ਦੀ ਖੁਰਾਕ ਦੇ ਵਿੱਚ ਰੋਜ਼ਾਨਾ ਬਫਰ ਵਰਤਦੇ ਹਾਂ, ਉਹਦੇ ਨਾਲ ਕੀ ਹੈ, ਬਫਰ ਉਹਨੂੰ ਉੱਪਰ ਥੱਲੇ ਹੋਣ ਹੀ ਨਹੀਂ ਦਿੰਦਾ, ਹੌਲੀ ਹੌਲੀ ਰੈਗੂਲਰ ਰੂਪ ਦੇ ਵਿੱਚ ਉਹ ਕੰਮ ਕਰਦਾ, ਇੰਸਟੈਂਟ ਕੰਮ ਨਹੀਂ ਕਰਦਾ, ਰੈਗੂਲਰ ਰੂਪ ਦੇ ਵਿੱਚ ਕੰਮ ਕਰਦਾ। ਖੁਰਾਕ ਜਿਹੜੀ ਆਪਾਂ ਪਸ਼ੂ ਨੂੰ ਦੇਵਾਂਗੇ, ਉਹ ਬਿਲਕੁਲ ਉਹਨੂੰ ਪਚਾਉਂਦਾ।
ਅਤੇ ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ। ਅਤੇ ਜੇ ਹੁਣ ਆਪਾਂ ਮਿਹਦੇ ਦਾ ਖਿਆਲ ਨਹੀਂ ਰੱਖਦੇ, ਆਪਾਂ ਨੂੰ ਪਤਾ ਹੀ ਆ, ਫਿਰ ਬਫਰ ਵਗੈਰਾ ਨਹੀਂ ਵਰਤਦੇ। ਬਹੁਤ ਸਾਰੇ ਜ਼ਿਮੀਂਦਾਰ ਤਾਂ ਬਫਰ ਦੇ ਬਾਰੇ ਜਾਣਦੇ ਹੀ ਨਹੀਂ, ਬਹੁਤੇ ਤਾਂ ਮਿੱਠਾ ਸੋਡਾ ਵੀ ਨਹੀਂ ਆਪਣੇ ਪਸ਼ੂਆਂ ਨੂੰ ਦਿੰਦੇ। ਸੋ ਇਹ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਨੇ। ਜਦੋਂ ਵੀ ਪਸ਼ੂ ਆਪਣੇ ਕੋਲੇ ਚੰਗੀ ਨਸਲ ਦਾ ਪਸ਼ੂ ਹੈ, ਜਿਹਦੇ ਤੋਂ ਜ਼ਿਆਦਾ ਦੁੱਧ ਲੈਣਾ ਆਪਾਂ, ਉਹਨੂੰ ਫਿਰ ਆਪਾਂ ਨੂੰ ਮਿੱਠਾ ਸੋਡਾ ਜਾਂ ਬਫਰ, ਇਹਨਾਂ ਦੇ ਵਿੱਚੋਂ ਇੱਕ ਚੀਜ਼ ਦੇਣੀ ਹੀ ਪਊ। ਉਹਦੀ ਖੁਰਾਕ ਦੇ ਵਿੱਚ ਹੀ ਤੁਸੀਂ ਜੇ ਸ਼ਾਮਲ ਕਰਦੇ ਹੋ ਤਾਂ ਵਧੀਆ। ਜਦੋਂ ਫੀਡ ਵਗੈਰਾ ਬਣਾਉਂਦੇ ਹੋ ਤਾਂ ਫੀਡ ਦੇ ਵਿੱਚ ਵੀ ਤੁਸੀਂ ਜਿਹੜਾ 600-700 ਗ੍ਰਾਮ ਮਿੱਠਾ ਸੋਡਾ ਪਾ ਸਕਦੇ ਹੋ, ਜਾਂ ਬਾਜ਼ਾਰ ਦੇ ਵਿੱਚੋਂ ਜਿਹੜੇ ਬਫਰ ਆਪਾਂ ਨੂੰ ਮਿਲਦੇ ਨੇ, 1 ਕਿਲੋ ਤੱਕ ਬਫਰ ਪਾ ਦਿਓ, ਜਾਂ ਮਿੱਠੇ ਸੋਡੇ ਦੇ ਨਾਲ ਬਫਰ, ਦੋਵੇਂ ਵੀ ਤੁਸੀਂ ਦੇ ਸਕਦੇ ਹੋ। ਇਹਦਾ ਜਿਹੜਾ ਕਾਫੀ ਵਧੀਆ ਤੁਹਾਨੂੰ ਰਿਜ਼ਲਟ ਦੇਖਣ ਨੂੰ ਮਿਲਣਗੇ, ਕਿਉਂਕਿ ਖੁਰਾਕ ਦਾ ਜਦੋਂ ਕਾਫੀ ਸਾਰਾ ਹਿੱਸਾ ਅਣਪਚਿਆ ਲੰਘ ਜਾਂਦਾ, ਫਿਰ ਨਾ ਉਹਦੇ ਤੋਂ ਪੂਰਾ ਦੁੱਧ ਨਹੀਂ ਮਿਲਦਾ। ਇਹੀ ਵੱਡੀ ਸਾਰੀ ਦਿੱਕਤ ਆਉਂਦੀ ਹੈ। ਕਈ ਵਾਰੀ ਆਪਾਂ ਕਹਿੰਦੇ ਹਾਂ ਜੀ ਖੁਰਾਕ ਤਾਂ ਪਸ਼ੂ ਨੂੰ ਆਪਾਂ 7-8 ਕਿਲੋ ਦੇ ਰਹੇ ਹਾਂ, ਪਰ ਉਹ ਦੁੱਧ ਤਾਂ ਪਿਛਲੇ ਲੈਵਲ ਦੇ ਹਿਸਾਬ ਨਾਲ ਦੇ ਨਹੀਂ ਰਿਹਾ। ਪਿਛਲੇ ਸੂਏ ਦੇ ਵਿੱਚ ਤਾਂ ਉਹਦਾ ਜਿਹੜਾ ਦੁੱਧ ਸੀਗਾ 13-14 ਲੀਟਰ, 15 ਲੀਟਰ ਤੋਂ ਘੱਟ ਹੀ ਨਹੀਂ, ਐਤਕੀ ਤਾਂ ਉਹ 8-9 ਤੋਂ ਨਹੀਂ ਵੱਧ ਰਹੀ। ਉਹਦਾ ਕੀ ਹੈ, ਪਸ਼ੂ ਉਸ ਦੁੱਧ ਨੂੰ, ਉਸ ਖੁਰਾਕ ਨੂੰ ਸਹੀ ਤਰੀਕੇ ਹਾਜ਼ਮ ਨਹੀਂ ਕਰ ਰਿਹਾ। ਅਤੇ ਇਸੇ ਕਰਕੇ ਆਪਾਂ ਨੂੰ ਇਹ ਬਫਰ ਵਗੈਰਾ ਜਾਂ ਮਿੱਠਾ ਸੋਡਾ ਵਗੈਰਾ ਜ਼ਰੂਰ ਜ਼ਰੂਰਤ ਪੈਣੀ ਹੈ, ਕਿਉਂਕਿ ਪਸ਼ੂ ਦਾ ਜਿਹੜਾ ਸਰੀਰ ਹੈ ਨਾ, ਮਸ਼ੀਨਰੀ ਵਾਂਗ ਕੰਮ ਕਰਦਾ। ਮਸ਼ੀਨਰੀ ਦੇ ਸਾਰੇ ਪਾਰਟ ਸਹੀ ਕੰਮ ਕਰਦੇ ਹੋਣੇ ਚਾਹੀਦੇ ਆ, ਤਾਂ ਹੀ ਆਪਾਂ ਉਹ ਤੋਂ ਕੰਮ ਲੈ ਸਕਦੇ ਹਾਂ। ਸੋ ਪਸ਼ੂ ਦੇ ਜਿਹੜੇ ਰਿਊਮਨ ਦੀ ਆਪਾਂ ਜ਼ਰੂਰ ਧਿਆਨ ਰੱਖਣਾ ਹੈ। ਰਿਊਮਨ ਨੂੰ ਸਹੀ ਤੰਦਰੁਸਤ ਰੱਖਣ ਦੇ ਵਾਸਤੇ ਬਫਰ ਜਿਹੜੇ ਉਹਦੀ ਖੁਰਾਕ ਦੇ ਵਿੱਚ ਆਪਾਂ ਜ਼ਰੂਰ ਸ਼ਾਮਲ ਕਰੋ, ਭਾਵੇਂ ਤੁਸੀਂ ਮਿੱਠਾ ਸੋਡਾ, ਮਿੱਠੇ ਸੋਡੇ ਅਤੇ ਬਫਰ ਦੇ ਵਿੱਚ ਬਸ ਇਹੀ ਫਰਕ ਆ, ਸਮਝ ਆ ਗਈ ਹੋਊਗੀ ਵੀ ਮਿੱਠਾ ਸੋਡਾ ਇੱਕਦਮ ਕੰਮ ਕਰਦਾ, ਇੰਸਟੈਂਟ ਕੰਮ ਕਰਦਾ, ਪਰ ਜਿਹੜੇ ਬਫਰ ਨੇ, ਬਫਰ ਹੌਲੀ ਹੌਲੀ ਰੈਗੂਲਰ ਰੂਪ ਦੇ ਵਿੱਚ ਕੰਮ ਕਰਦੇ ਨੇ, ਜਿਹੜੀ ਪੀਐਚ ਲੈਵਲ ਨੂੰ ਸੰਤੁਲਨ ਰੱਖਦੇ ਨੇ ਉਹਦਾ। ਸੋ ਇਹ ਇੱਕ ਬਹੁਤ ਜ਼ਿਆਦਾ ਜ਼ਰੂਰੀ ਧਿਆਨ ਦੇਣ ਵਾਲੀ ਕਿਸਾਨਾਂ ਦੇ ਵਾਸਤੇ ਗੱਲ ਹੈ। ਇਹਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਣਾ, ਕਿਉਂਕਿ ਜੇਕਰ ਆਪਣਾ ਪਸ਼ੂ ਦਾ ਰਿਊਮਨ ਸਹੀ ਨਹੀਂ ਹੈਗਾ, ਮਿਹਦਾ ਸਹੀ ਨਹੀਂ ਹੈਗਾ, ਕਦੇ ਵੀ ਪਸ਼ੂ ਆਪਣੀ ਜਿਹੜੀ ਦਿੱਤੀ ਹੋਈ ਖੁਰਾਕ ਨੂੰ ਸਹੀ ਤਰੀਕੇ ਹਾਜ਼ਮ ਨਹੀਂ ਕਰ ਸਕਦਾ, ਪਚਾ ਨਹੀਂ ਸਕਦਾ। ਖੁਰਾਕ ਦੇ ਵਿੱਚ ਵੀ ਕਾਫੀ ਕੁਛ ਆਪਾਂ ਨੂੰ ਪਤਾ ਕਈ ਵਾਰੀ ਉੱਲੀਆਂ ਵਗੈਰਾ ਹੋਰ ਇਸ ਤਰ੍ਹਾਂ ਦੀਆਂ ਆ ਜਾਂਦੇ ਨੇ। ਇਹ ਜਿਹੜੇ ਬਫਰ ਨੇ, ਇਹਨਾਂ ਸਾਰੀਆਂ ਚੀਜ਼ਾਂ ਨੂੰ ਸਹੀ ਰੱਖਣ ਦੇ ਵਿੱਚ ਬਹੁਤ ਵੱਡੀ ਮਦਦ ਕਰਦੇ ਨੇ ਪਸ਼ੂ ਦੀ। ਸੋ ਦੋਸਤੋ, ਉਮੀਦ ਹੈ ਵੀ ਤਕਰੀਬਨ ਸਾਰੀ ਗੱਲ ਸਮਝ ਆ ਗਈ ਹੋਵੇਗੀ ਅਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਦੋਸਤੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਇਹਦੇ ਨਾਲ ਕੰਮ ਕਰਨ ਦਾ ਆਪਾਂ ਨੂੰ ਹੌਸਲਾ ਮਿਲਦਾ, ਅਤੇ ਜਦੋਂ ਤੁਸੀਂ ਲਾਈਕ ਕਰਦੇ ਹੋ, ਸਾਨੂੰ ਇਹਦੇ ਨਾਲ ਕੰਮ ਦਾ ਹੌਸਲਾ ਮਿਲਦਾ। ਅੱਗੇ ਵਾਸਤੇ ਹੋਰ ਕੋਸ਼ਿਸ਼ ਕਰਦੇ ਹਾਂ ਆਪਾਂ ਵਧੀਆ ਤੋਂ ਵਧੀਆ ਜਾਣਕਾਰੀ ਇਕੱਠੀ ਕਰਕੇ ਤੁਹਾਡੇ ਨਾਲ ਜ਼ਰੂਰ ਸਾਂਝੀ ਕੀਤੀ ਜਾ ਸਕੇ। ਸੋ ਦੋਸਤੋ, ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਦੋਸਤੋ।